ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੋਆ,
ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਟਹਿਲ ਕਰੀ ਤੋਂ ਸਾਰਾ ਸੰਸਾਰ ਮਿਰਤੂ ਦੇ ਵਸ ਹੋ ਰਿਹਾ ਹੈ।
ਬਿਰਥਾ ਜਨਮ ਗਵਾਏ।
ਮਿਰਤੂ ਦੇ ਵਸ ਕੀ ਮੌਤ ਮਾਰਦੀ ਰਹਿੰਦੀ ਹਰ ਵਾਰੀ। ਉਹ ਜਨਮ ਆਪਣਾ ਵਿਅਰਥ ਗਵਾ ਕੇ ਚਲੇ ਜਾਂਦੇ ਹਨ ਵਿਸ਼ਿਆਂ ਵਿੱਚ ਲੱਗ ਲੱਗ ਕੇ।
ਦੂਜੈ ਭਾਇ ਅਤ ਦੁਖ ਲੱਗਾ,
ਦੁਐਤ ਭਾਵ ਵਿੱਚ ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ ਕਰਦੇ ਹੈ, ਪੂਜਾ ਕਰਦੇ ਹੈ, ਜੁਦਾਈਗੀ ਹਰ ਵਕਤ ਭਾਉਂਦੀ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਅਤਿਅੰਤ ਹੀ ਜੰਮਣ ਮਰਨ ਦਾ ਦੁੱਖ ਲੱਗਾ ਹੈ।
ਮਰ ਜੰਮੈ ਆਵੈ ਜਾਏ।
ਮੌਤ ਦੇ ਮਾਰੇ ਹੋਏ ਜੰਮਦੇ ਰਹਿੰਦੇ ਹੈ, ਵਾਸਨਾ ਦੇ ਮਾਰੇ ਜੰਮਦੇ ਰਹਿੰਦੇ ਹੈ, ਮੌਤ ਦੇ ਮਾਰੇ ਜਾਂਦੇ ਰਹਿੰਦੇ ਹੈ, ਜੰਮ ਕੇ ਆਉਂਦੇ ਜਾਂਦੇ ਰਹਿੰਦੇ ਹਨ।
ਵਿਸਟਾ ਅੰਦਰ ਵਾਸ ਹੈ,
ਮਾਤਾ ਦੇ ਗਰਭ ਰੂਪੀ ਬਿਸ਼ਟਾ ਤਾਂ ਪਹਿਲਾਂ ਵਾਸਾ ਹੈ,
ਫਿਰ ਫਿਰ ਜੂਨੀ ਪਾਏ।
ਇੱਥੇ ਵਿਸ਼ਿਆਂ ਵਿੱਚ ਵਿਸ਼ਿਆਂ ਰੂਪੀ ਗੰਦੇ 'ਚ ਵਾਸਾ ਹੈ ਤੇ ਮੁੜ ਮੁੜ ਕੇ ਜੂਨਾਂ 'ਚ ਪਾਏ ਜਾਂਦੇ, ਫੇਰ ਨਰਕ ਦੇ ਵਿੱਚ ਵਾਸਾ ਹੁੰਦਾ ਹੈ।
ਨਾਨਕ ਬਿਨ ਨਾਵੈ ਜਮ ਮਾਰਸੀ,
ਸਤਿਗੁਰੂ ਜੀ ਕਹਿੰਦੇ ਨਾਮ ਤੋਂ ਬਿਨਾਂ ਜਮ ਪਿੱਛੇ ਮਾਰਦਾ ਸੀ, ਹੁਣ ਮਾਰਦਾ ਹੈ, ਅੱਗੇ ਨਾਮ ਜਪੇ ਬਗੈਰ ਜਮ ਮਾਰੇਗਾ।
ਅੰਤ ਗਿਆ ਪਛਤਾਏ।
ਅੰਤ ਨੂੰ ਉਹ ਜੀਵ ਪਸ਼ਚਾਤਾਪ ਕਰਦਾ ਹੀ ਗਿਆ ਦੁਨੀਆ ਚੋਂ, ਹੱਥ ਕਿਸੇ ਦੇ ਕੋਈ ਵਸਤੂ ਨਹੀਂ ਆਈ।
ਮਹੱਲਾ ਤੀਜਾ। ਇਸ ਜਗ ਮਹਿ ਪੁਰਖ ਏਕ ਹੈ,
ਇਹ ਸੰਸਾਰ ਦੇ ਅੰਦਰ ਸਾਧ ਸੰਗਤ ਜੀ ਪੁਰਖ ਮਰਦ ਚੇਤਨ ਬ੍ਰਹਮੀ ਕੋਈ ਹੈ,
ਹੋਰ ਸਗਲੀ ਨਾਰ ਸਵਾਈ।
ਹੋਰ ਸਾਰੇ ਇਸਤਰੀਆਂ ਦੀ ਨਿਆਈ ਹੈ। ਜਿੰਨੇ ਦੇਵੀ ਦੇਵਤੇ ਹੈ ਸਭ ਇਸਤਰੀਆਂ ਦੀ ਨਿਆਈ ਹੈ। ਇੱਕ ਪੁਰਖ ਪੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ ਪਰਮੇਸ਼ਵਰ ਇੱਕੋ ਹੀ ਹੈ ਜਗਤ ਵਿੱਚ, ਹੋਰ ਸਾਰੀਆਂ ਇਸਤਰੀਆਂ ਦੀ ਨਿਆਈ। ਸਵਾਈ ਸ੍ਰਿਸ਼ਟੀ ਪਰਾਧੀਨ ਹੋਣੇ ਕਰਕੇ ਕਾਲ ਦੇ, ਕਰਮਾਂ ਦੇ, ਅਗਿਆਨ ਦੇ, ਇਉਂ ਇਸਤਰੀਆਂ ਦੀ ਨਿਆਈ ਸਵਾਈ ਸ੍ਰਿਸ਼ਟੀ ਆਈ ਹੋਈ ਹੈ। ਜਿੰਨੀ ਪਹਿਲਾਂ ਸਗਲੀ ਸਾਰੀ ਸ੍ਰਿਸ਼ਟੀ ਸਭ ਜਿੰਨੀ ਆਈ ਹੋਈ ਹੈ।
ਸਭ ਘਟ ਭੋਗ ਵੈ, ਸਭ ਘਟ ਭੋਗ ਵੈ ਅਲਿਪਤ ਰਹੈ।
ਚੇਤਨ ਬ੍ਰਹਮ ਸਾਰਿਆਂ ਘਟਾਂ 'ਚ ਭੋਗ ਲਗਾਉਂਦਾ ਹੈ, ਜੋ ਕੋਈ ਪ੍ਰੇਮ ਨਾਲ ਅਰਪਣ ਕਰਦਾ ਦਿੰਦਾ ਹੈ ਅਤੇ ਉਹ ਗ੍ਰਹਿਣ ਕਰਦਾ ਹੈ, ਫਿਰ ਪਾਪ ਪੁੰਨ ਤੋਂ ਅਲਿਪਤ ਨਿਰਲੇਪ ਰਹਿੰਦਾ ਹੈ। ਮਹਾਰਾਜ
ਅਲਖ ਨਾ ਲਖਣਾ ਜਾਈ,
ਗੁਰਾਂ ਤੋਂ ਬਿਨਾਂ ਅਲੱਖ ਸਰੂਪ ਹੈ, ਸਤਿਗੁਰੂ ਬਗੈਰ ਲਖਿਆ ਨਹੀਂ ਜਾਂਦਾ ਕਿਸੇ ਦੇ ਪਾਸੋਂ।
ਪੂਰੈ ਗੁਰ ਵੇਖਾਲਿਆ।
ਇਹ ਤਾਂ ਪੂਰਨ ਸਤਿਗੁਰੂ ਨਾਨਕ ਦੇਵ ਜੀ ਨੇ ਕਿਰਪਾ ਕਰਕੇ ਜਿਨ੍ਹਾਂ ਨੂੰ ਪ੍ਰਗਟ ਕਰਕੇ ਵਿਖਾਲ ਦਿੱਤਾ ਹੈ।
ਸਬਦੇ ਸੋਝੀ ਪਾਈ,
ਉਹ ਗੁਰੂ ਨਾਨਕ ਸਾਹਿਬ ਦੇ ਸ਼ਬਦ ਦੀ ਕਮਾਈ ਕਰਦੇ ਹੈ, ਸ਼ਬਦ ਕਰਕੇ ਸੋਝੀ ਸਰੂਪ ਦੀ ਪਾ ਲਈ ਹੈ।
ਪੁਰਖੈ ਸੇਵ ਹੈ ਸੇ ਪੁਰਖ ਹੋਵ ਹੈ।
ਜਿਹੜੇ ਭਾਈ ਪੁਰਖ ਪੂਰਨ ਪਰਮੇਸ਼ਰ ਇੱਕੋ ਹੀ ਹੈ ਨਾ, ਜਿਹੜੇ ਉਹਦਾ ਸੇਵਨ ਕਰਦੇ ਉਹ ਵੀ ਬ੍ਰਹਮ ਗਿਆਨੀ ਪੁਰਖ ਬ੍ਰਹਮ ਰੂਪ ਹੀ ਹੋ ਜਾਂਦੇ, ਪੂਰਨ ਰੂਪ ਹੀ ਹੋ ਜਾਂਦੇ ਹੈ। ਗੁਰੂ ਸਾਹਿਬ ਅਕਾਲ ਪੁਰਖ ਦਾ ਰੂਪ ਹੈ। ਜਿਹੜੇ ਗੁਰੂ ਸਾਹਿਬ ਪੂਰਨ ਨੂੰ ਸੇਵਨ ਕਰਦੇ ਹੈ ਉਹ ਪੂਰਨ ਗੁਣਾਂ ਨਾਲ ਮਿਲ ਕੇ ਪੂਰਨ ਹੀ ਹੋ ਜਾਂਦੇ ਹਨ।
ਜਿਨੀ ਹਉਮੈ ਸ਼ਬਦ ਜਲਾਈ।
ਪਰ ਪੂਰਨ ਉਹ ਹੁੰਦੇ ਹੈ ਜਿਹਨਾਂ ਦੇਹ ਦੀ ਹਉਮੈ ਸ਼ਬਦ ਦੀ ਕਮਾਈ ਕਰਕੇ ਜਾਲ ਦਿੱਤੀ ਹੈ, ਅੰਦਰੋਂ ਮੇੜ ਦਿੱਤੀ ਹੈ।
ਤਿਸ ਕਾ ਸ਼ਰੀਕ ਕੋ ਨਹੀਂ,
ਉਸ ਪਿਆਰੇ ਵਾਹਿਗੁਰੂ ਨਾਲ ਸ਼ਰੀਕਾ ਕਰਨ ਵਾਲਾ ਕੋਈ ਨਹੀਂ ਹੈ,
ਨਾ ਕੋ ਕੰਟਕ ਵੈਰਾਈ।
ਨਾ ਕੋਈ ਕੰਟਕ ਦੁਖਦਾਇਕ ਹੈ ਉਹਦਾ, ਨਾ ਬੈਰਾਈ ਬੈਰ ਕਰਨ ਵਾਲਾ ਹੈ।
ਨਿਹਚਲ ਰਾਜ ਹੈ ਸਦਾ ਤਿਸ ਕੇਰਾ,
ਉਸ ਵਾਹਿਗੁਰੂ ਦਾ ਚੱਲ ਰਹਿਣ ਵਾਲਾ ਰਾਜ ਹੈ, ਉਹਦਾ ਪ੍ਰਕਾਸ਼ ਜਿਹੜਾ ਹੈ ਚੱਲ ਰਹਿਣ ਵਾਲਾ ਹੈ, ਨਾ ਜਨਮ ਧਾਰ ਕੇ ਕਿਤੋਂ ਆਇਆ, ਨਾ ਮਰ ਕੇ ਕਿਤੇ ਜਾਵੇਗਾ, ਸਦਾ ਚੱਲ ਰਹਿਣ ਵਾਲਾ ਉਹਦਾ ਪ੍ਰਕਾਸ਼ ਹੈ।
ਨਾ ਆਵੈ ਨਾ ਜਾਈ। ਅਨਦਿਨ ਸੇਵਕ ਸੇਵਾ ਕਰੇ,
ਜਿਹੜੇ ਰਾਤ ਦਿਨ ਸੇਵਕ ਬਣ ਕੇ ਮਹਾਰਾਜ ਦੀ ਸੇਵਾ ਭਗਤੀ ਕਰਦੇ ਐ,
ਹਰ ਸੱਚੇ ਕੇ ਗੁਣ ਗਾਈ।
ਅਕਾਲ ਪੁਰਖ ਹਰੀ ਸੁੱਚੇ ਦੇ ਗੁਣਾਂ ਨੂੰ ਗਾਉਂਦੇ Kirtan ਚ ਪਾ ਕੇ,
ਨਾਨਕ ਵੇਖ ਵਿਗਸਿਆ,
ਧੰਨ ਉਹ ਪੁਰਖਾਂ ਨੂੰ ਉਹਨਾਂ ਦੀ ਵੀ ਵਡਿਆਈ ਚੜ੍ਹਦੀ ਕਲਾ ਵਾਲੀ ਹੈ। ਸਤਿਗੁਰੂ ਜੀ ਕਹਿੰਦੇ ਨੇ ਅਸੀਂ ਵੇਖ ਕੇ ਵਿਰਸਿਆ ਖਿੜ ਗਏ ਹਾਂ।
ਹਰ ਸੱਚੇ ਕੀ ਵਡਿਆਈ।
ਇਹ ਸਭ ਸੱਚੇ ਪਰਮੇਸ਼ਰ ਹਰੀ ਦੀ ਵਡਿਆਈ ਹੈ ਜਿਹੜੀ ਭਗਤਾਂ ਨੂੰ ਦਿੱਤੀ ਹੈ।
ਪੌੜੀ। ਜਿਨ ਕੈ ਹਰ ਨਾਮ ਵਸਿਆ ਸਦ ਹਿਰਦੈ,
ਇਹ ਸਾਹਿਬ ਸੰਗਤ ਜੀ, ਜਿਨ੍ਹਾਂ ਦੇ ਹਿਰਦੇ 'ਚ ਸਦਾ ਵਾਸਤੇ ਪਰਮੇਸ਼ਰ ਦਾ ਨਾਮ ਵਸ ਗਿਆ ਹੈ,
ਹਰ ਨਾਮੋ ਤਿਨ ਕਉ ਰਖਣ ਹਾਰਾ।
ਉਹਨਾਂ ਦੀ ਰੱਖਿਆ ਕਰਨ ਵਾਲਾ ਵੀ ਵਾਹਿਗੁਰੂ ਦਾ ਨਾਮ ਹੀ ਹੈ। ਜਿਵੇਂ ਪ੍ਰਹਿਲਾਦ ਦੀ ਰੱਖਿਆ ਮਹਾਰਾਜ ਨੇ ਕੀਤੀ,
ਹਰ ਨਾਮ ਪਿਤਾ ਹਰ ਨਾਮੋ ਮਾਤਾ,
ਪਰਮੇਸ਼ਰ ਦਾ ਨਾਮ ਹੀ ਪਿਤਾ ਹੈ, ਰੱਖਿਆ ਕਰਨ ਨੂੰ ਪਰਮੇਸ਼ਰ ਦਾ ਕਾਰਨ ਮਾਤਾ ਰੂਪ ਹੈ।
ਹਰ ਨਾਮ ਸਖਾਈ ਮਿੱਤਰ ਹਮਾਰਾ।
ਮਹਾਰਾਜ ਦੇ ਨਾਮ ਕਰਕੇ ਹੀ ਹਿਰਦੇ 'ਚ ਗਿਆਨ ਪ੍ਰਗਟ ਹੁੰਦਾ ਹੈ, ਨਾਮ ਕਰਕੇ ਹੀ ਗਿਆਨ ਜਿਹੜਾ ਸਖਿਆਤ ਹੁੰਦਾ ਹੈ ਫੇਰ ਬਾਹਰ।
ਹਰ ਨਾਮ ਸਖਾ
ਇਹ ਮਾਤਾ ਪਿਤਾ ਰੂਪ ਪਰਮੇਸ਼ਰ ਦਾ ਨਾਮ ਹੀ ਹੈ।
ਹਰ ਨਾਮ ਸਖਾਈ ਮਿੱਤਰ ਹਮਾਰਾ।
ਹਰੀ ਦਾ ਨਾਮ ਹੀ ਐਸ ਲੋਕ ਦਾ ਸਖਾ ਮਿੱਤਰ ਹੈ ਅਤੇ ਪਰਲੋਕ 'ਚ ਸਹਾਇਤਾ ਕਰਨ ਵਾਲਾ ਸਾਡਾ ਮਿੱਤਰ ਹੈ।
ਹਰ ਨਾਵੈ ਨਾਲ ਗੱਲਾਂ, ਹਰ ਨਾਵੈ ਨਾਲ ਮਸਲਤ।
ਪਰਮੇਸ਼ਰ ਦੇ ਨਾਮ ਨਾਲ ਹੀ ਜਿਵੇਂ ਆਪਣੇ ਮਿੱਤਰਾਂ ਨਾਲ ਮਿਲ ਕੇ ਗੱਲਾਂ ਕਰੀਦੀਆਂ, ਇਸ ਪ੍ਰਕਾਰ ਗੱਲਾਂ ਵੀ ਮਹਾਰਾਜ ਦੇ ਨਾਮ ਦੇ ਨਾਲ ਹੀ ਅਸੀਂ ਕਰਦੇ ਹਾਂ। ਤੇ ਮਸਲਤ ਸਲਾਹ ਜਿਹੜੀ ਲੈਣੀ ਹੈ, ਇਹ ਵੀ ਮਹਾਰਾਜ ਦੇ ਨਾਮ ਦੀ ਅਸੀਂ ਲੈਂਦੇ ਹਾਂ।
ਹਰ ਨਾਮ ਹਮਾਰੀ ਕਰਦਾ ਨਿਤ ਸਾਰਾ,
ਹਰੀ ਦਾ ਨਾਮ ਹੀ ਸਾਡੀ ਸੰਭਾਲ ਕਰਦਾ ਹੈ। ਗੱਲਾਂ ਇੱਕ ਦੋ ਅੰਤਰੰਗ ਕਮੇਟੀ 'ਚ ਮਿਲ ਕੇ ਕਰਨੀਆਂ ਅਤੇ ਮਸਲਤ ਸਲਾਹ ਕਰਨੀ ਜਰਨਲ ਇਕੱਤਰਤਾ ਵਿੱਚ, ਇਹ ਪਰਮੇਸ਼ਰ ਦਾ ਨਾਮ ਹੀ ਸਾਡੀ ਹਮੇਸ਼ਾ ਲਈ ਸੰਭਾਲ ਕਰਦਾ ਹੈ।
ਹਰ ਨਾਮ ਹਮਾਰੀ ਸੰਗਤ ਅਤ ਪਿਆਰੀ।
ਹਰੀ ਦੇ ਨਾਮ ਜਪਣ ਵਾਲੀ ਸਾਡੀ ਸੰਗਤ ਅਤਿਅੰਤ ਪਿਆਰੀ ਹੈ।
ਹਰ ਨਾਮ ਕੋਲ ਹਰ ਨਾਮ ਪਰਵਾਰਾ,
ਪਰਮੇਸ਼ਰ ਦਾ ਨਾਮ ਹੀ ਸਾਡੀ ਭਾਈ ਕੋਲ ਹੈ, ਜਿਹੜੀ ਕੁਲ ਜਿਸ ਪ੍ਰਕਾਰ ਬੇਦੀਆਂ ਦੀ ਕੁਲ, ਸੋਢੀਆਂ ਦੀ ਕੁਲ, ਇਹ ਪਰਮੇਸ਼ਰ ਦਾ ਨਾਮ ਹੀ ਸਾਡੀ ਕੁਲ ਹੈ, ਅਚੁੱਤ ਕੁਲ ਹੈ ਸਾਡੀ।
ਹਰ ਨਾਮ ਪਰਵਾਰਾ।
ਹਰੀ ਦਾ ਨਾਮ ਹੀ ਸਾਡਾ ਪਰਿਵਾਰ ਹੈ, ਜਿਵੇਂ ਪੁੱਤਰ ਧੀਆਂ ਆਦਿਕ ਹੁੰਦੇ ਹੈ, ਇਉਂ ਪਰਮੇਸ਼ਰ ਦਾ ਨਾਮ ਹੀ ਸ਼ਾਂਤੀ ਰੂਪ ਪਤਨੀ ਹੈ ਅਤੇ ਧੀਰਜ ਰੂਪ ਧੀ ਹੈ। ਇਸੇ ਪ੍ਰਕਾਰ ਸਤ ਸੰਤੋਖ ਪੁੱਤਰ ਹਨ। ਇਸ ਪ੍ਰਕਾਰ ਸਾਧ ਸੰਗਤ ਸਾਡਾ ਪਰਿਵਾਰ ਹੈ ਇਹ।
ਜਨ ਨਾਨਕ ਕਉ ਹਰ ਨਾਮ ਹਰ ਗੁਰ ਦੀਆ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਸਾਨੂੰ ਜਨਾਂ ਨੂੰ ਤਾਂ ਪਰਮੇਸ਼ਰ ਦਾ ਨਾਮ ਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਿਆ ਹੈ।
ਹਰ ਹਾਲਤ ਪਲਤ ਸਦਾ ਕਰੇ ਨਿਸਤਾਰਾ।
ਇਹ ਹਰੀ ਦਾ ਨਾਮ ਹਲਤ ਇਸ ਲੋਕ ਵਿੱਚ ਵਿਕਾਰਾਂ ਤੋਂ ਬਚਾਉਣ ਦਾ, ਪਰਲੋਕ ਵਿੱਚ ਜਮਾਂ ਤੋਂ ਛਡਾਉਣ ਦਾ, ਸਦਾ ਵਾਸਤੇ ਨਿਸਤਾਰਾ ਨਿਸਪ੍ਰਪੰਚ ਤੋਂ ਛੁਡਾਉਣਾ ਕਰੇਗਾ, ਉਧਾਰ ਕਰੇਗਾ।